ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਐੜਾ ਪੱਪਾ ਤੱਤੇ ਨੂੰ ਔਂਕੜ, ਇਹਨੂੰ ਆਪਤ ਜਾਂ ਐੜੇ ਨੂੰ ਕੰਨਾ ਪੱਪਾ ਤੱਤੇ ਨੂੰ ਔਂਕੜ, ਆਪਤ ਜਾਂ ਅਪਤ ਕਿਵੇਂ ਪੜ੍ਹਨਾ ਹੈ, ਇਸ ਚੀਜ਼ ਦੀ ਅਸਾਂ ਵਿਚਾਰ ਕਰਨੀ ਹੈ, ਇਹ ਗੱਲ ਨੂੰ ਵਿਚਾਰਨਾ ਹੈ। ਆਪ ਜੀ YouTube ਦੇ ਇਸ ਚੈਨਲ ਨੂੰ ਆਓ ਗੁਰਬਾਣੀ ਵੀਚਾਰੀਏ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਕਰੋ। ਗੁਰਬਾਣੀ ਦੇ ਵਿੱਚੋਂ ਦਸ ਸੌ ਅਠਾਈ ਅੰਗ ਤੇ ਜਦੋਂ ਦਸ ਸੌ ਅਠਾਈ ਅੰਗ ਦੇ ਉੱਤੇ ਅਸੀਂ ਪਾਠ ਪੜ੍ਹਦੇ ਹਾਂ, ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਸ਼ਬਦ ਆਉਂਦਾ ਔਰ ਉਸ ਸ਼ਬਦ ਦੇ ਵਿੱਚ ਜਿਹੜੀਆਂ ਪੰਕਤੀਆਂ ਦੇ ਵਿੱਚ ਐੜਾ ਪੱਪਾ ਤੱਤੇ ਨੂੰ ਔਂਕੜ ਅਪਤ ਸ਼ਬਦ ਵਰਤਿਆ ਗਿਆ, ਇਹਨੂੰ ਅਪਤ ਪੜ੍ਹਨਾ ਹੈ, ਅਪਤ ਪੜ੍ਹਨਾ ਹੈ। ਆਓ ਇਸ ਚੀਜ਼ ਦੀ ਵਿਚਾਰ ਕਰੀਏ। ਗੁਰੂ ਨਾਨਕ ਸਾਹਿਬ ਦੇ ਸ਼ਬਦ ਨੇ, ਸੂਰਜ ਤਪੈ ਅਗਨ ਬਿਖ ਝਾਲਾ। ਮਨੁੱਖ ਦੇ ਮਨ ਦੇ ਅੰਦਰ ਮਾਇਆ ਦੇ ਮੋਹ ਦਾ ਸੂਰਜ ਤਪਦਾ ਪਿਆ ਔਰ ਬਿਖ ਕਹਿੰਦੇ ਨੇ ਮਾਇਆ ਨੂੰ, ਅਗਨ ਅੱਗ, ਤੇ ਫਿਰ ਤ੍ਰਿਸ਼ਨਾ ਦੀਆਂ ਅੱਗ ਦੀਆਂ ਜਿਹੜੀਆਂ ਨਾ ਲਾਟਾਂ ਨਿਕਲਦੀਆਂ ਪਈਆਂ ਨੇ। ਅਪਤ ਪਸ਼ੂ, ਇੱਥੇ ਸ਼ਬਦ ਹੈ ਐੜਾ ਪੱਪਾ ਤੱਤੇ ਨੂੰ ਔਂਕੜ, ਇੱਥੇ ਪਾਠ ਕਰਨਾ ਐੜਾ ਅਗੇਤਰ ਲਾ ਕੇ ਪੱਪਾ ਤੱਤੇ ਨੂੰ ਔਂਕੜ ਅਲੱਗ ਪੜ੍ਹਨਾ। ਪਤ, ਪਤ ਤੋਂ ਭਾਵ ਇੱਜ਼ਤ, ਐੜਾ ਅਗੇਤਰ ਲੱਗਣ ਕਰਕੇ ਨਾ ਵਾਚਕ ਹੋ ਗਿਆ ਬੇਇੱਜ਼ਤ। ਅਪਤ ਪਸ਼ੂ ਮਨਮੁਖ ਬੇਤਾਲਾ, ਬੇਤਾਲਾ ਭੂਤਨੇ ਨੂੰ ਕਹਿੰਦੇ ਨੇ, ਭੂਤ ਨੂੰ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਨੇ ਮਾਇਆ ਦੇ ਮੋਹ ਦਾ ਸੂਰਜ ਇਹਦੇ ਅੰਦਰ ਤਪਦਾ ਪਿਆ ਔਰ ਇਹਦੇ ਅੰਦਰੋਂ ਬਹੁਲੀ ਜਿਹੜੀ ਤ੍ਰਿਸ਼ਨਾ ਹੈ ਬਹੁਤ ਜ਼ਿਆਦਾ ਹੈ, ਉਹਦੀਆਂ ਲਾਟਾਂ ਨਿਕਲਦੀਆਂ ਪਈਆਂ ਨੇ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ, ਮਨਮੁਖ ਵਰਤਿਆ ਨਾ ਸ਼ਬਦ, ਜਿਹੜਾ ਮਨੁੱਖ ਹੈ ਮਨ ਉਹ ਇੱਕ ਭੂਤ ਹੈ, ਬੇਤਾਲਾ ਹੈ, ਭੂਤ ਹੈ। ਔਰ ਮਨੁੱਖਾ ਸਰੀਰ ਹੁੰਦਿਆਂ ਹੋਇਆਂ ਵੀ ਪਸ਼ੂ ਦੀ ਤਰ੍ਹਾਂ ਜਿਉਂਦਾ ਹੈ ਤੇ ਫਿਰ ਆਪਤ ਹੈ, ਅਪਤ, ਉਦੋਂ ਕਿਤੇ ਆਦਰ ਨਹੀਂ ਮਿਲਦਾ, ਉਹਦੀ ਇੱਜ਼ਤ ਨਹੀਂ ਹੁੰਦੀ ਹੈ। ਤੇ ਇੱਥੇ ਸ਼ਬਦ ਹੈ ਅਪਤ, ਇਹ ਐੜਾ ਅਗੇਤਰ ਅੱਗੇ ਲਾ ਕੇ ਪਾਠ ਪੱਪਾ ਤੱਤੇ ਨੂੰ ਔਂਕੜ ਅਲੱਗ ਪੜ੍ਹਨਾ ਅਪਤ। ਇਸੇ ਤਰੀਕੇ ਦੇ ਨਾਲ ਇੱਕ ਪਾਵਨ ਸ਼ਬਦ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਹੈ ਬਾਰਾਂ ਸੌ ਸੰਤਾਲੀ ਅੰਗ ਦੇ ਉੱਤੇ, ਸੋ ਜਪ ਤਪ ਸੇਵਾ ਚਾਕਰੀ ਜੋ ਖਸਮੈ ਭਾਵੈ। ਉਹੀ ਸੇਵਾ ਹੈ, ਉਹੀ ਜਪ ਹੈ, ਉਹੀ ਤਪ ਹੈ। ਔਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹੀ ਸੇਵਾ ਚਾਕਰੀ ਹੈ ਜਿਹੜੀ ਖਸਮ ਨੂੰ ਚੰਗੀ ਲੱਗ ਜਾਵੇ, ਜਿਹੜੀ ਰੱਬ ਨੂੰ ਚੰਗੀ ਲੱਗ ਜਾਵੇ। ਆਪੇ ਬਖਸ਼ੇ ਮੇਲ ਲਏ ਆਪਤ, ਇੱਥੇ ਪਾਠ ਹੈ ਐੜੇ ਨੂੰ ਕੰਨਾ ਪੱਪਾ, ਤੱਤੇ ਨੂੰ ਔਂਕੜ, ਆਪਤ। ਆਪੇ ਬਖਸ਼ੇ ਮੇਲ ਲਏ ਆਪਤ ਗਵਾਵੈ, ਗਵਾਵੈ। ਆਪਤ ਇੱਥੇ ਪਾਠ ਕਰਨਾ ਆਪਤ, ਐੜੇ ਨੂੰ ਕੰਨਾ ਪੱਪਾ ਆਪ ਇਕੱਠਾ, ਤੱਤੇ ਨੂੰ ਔਂਕੜ, ਇਹਨੂੰ ਅਲੱਗ ਪੜ੍ਹਨਾ ਹੈ, ਤੋ ਫਿਰ ਆਪਤ ਪਾਠ ਕਰਨਾ ਹੈ। ਆਪਤ ਤੋਂ ਭਾਵ ਹੈ ਆਪਾ ਭਾਵ ਹੰਕਾਰ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਨੇ ਜਿਹੜਾ ਭਾਈ ਪਰਮੇਸ਼ਰ ਦੀ ਮਰਜ਼ੀ ਦੇ ਅਨੁਸਾਰ ਉਹਦੀ ਸੇਵਾ ਚਾਕਰੀ ਦੇ ਵਿੱਚ ਹੁੰਦਾ ਨਾ, ਮਾਲਕ ਦੀ ਸੇਵਾ ਕਰਦਾ ਹੈ ਔਰ ਮਾਲਕ ਨੂੰ ਜਿਹੜਾ ਪਸੰਦ ਆ ਜਾਵੇ, ਉਹ ਫਿਰ ਆਪਤ ਤੋਂ ਭਾਵ ਆਪਾ ਭਾਵ ਮਿਟਾ ਦਿੰਦਾ, ਆਪਣੇ ਹੰਕਾਰ ਨੂੰ ਮਿਟਾ ਲੈਂਦਾ ਅਤੇ ਗੁਰੂ ਫਿਰ ਆਪੇ ਬਖਸ਼ ਲੈਂਦਾ, ਉਹਨੂੰ ਆਪਣੇ ਨਾਲ ਮਿਲਾ ਲੈਂਦਾ। ਆਪੇ ਬਖਸ਼ੇ ਮੇਲ ਲਏ, ਆਪੇ ਬਖਸ਼ ਦਿੰਦਾ, ਆਪਣੇ ਨਾਲ ਮਿਲਾ ਲੈਂਦਾ। ਆਪਤ ਗਵਾਵੇ, ਗੁਰੂ ਦੀ ਕਿਰਪਾ ਨਾਲ ਉਹ ਆਪਣੇ ਹੰਕਾਰ ਨੂੰ, ਆਪਾ ਭਾਵ ਨੂੰ ਗਵਾ ਦਿੰਦਾ, ਮਿਟਾ ਦਿੰਦਾ ਹੈ। ਤੇ ਇੱਥੇ ਪਾਠ ਹੈ ਐੜੇ ਨੂੰ ਕੰਨਾ ਪੱਪਾ ਤੱਤਾ ਆਪਤ, ਆਪਤ ਤ ਅਲੱਗ ਪੜ੍ਹਨਾ, ਆਪਤ ਆਪਾ ਭਾਵ ਹੰਕਾਰ। ਹੁਣ ਇੱਕ ਪਾਵਨ ਵਚਨ ਹੋਰ ਸਤਿਗੁਰੂ ਜੀ ਦਾ, ਜੋ ਗੁਰੂ ਅਮਰਦਾਸ ਜੀ ਪ੍ਰਥਾਏ ਭੱਟਾਂ ਦੇ ਸਵਈਆਂ ਵਿੱਚ ਵਚਨ ਹੈ। ਭੈ ਨਿਰਭਉ ਹਰ ਅਟਲ ਮਨ ਸ਼ਬਦ ਗੁਰ ਨੇਜਾ ਗੱਡਿਓ। ਗੁਰੂ ਅਮਰਦਾਸ ਜੀ ਪ੍ਰਥਾਏ ਭੱਟ ਕਹਿੰਦੇ ਨੇ ਕਿ ਭੈ ਡਰ, ਨਿਰਭਉ, ਪਰਮਾਤਮਾ ਦਾ ਭੈ ਆਪਣੇ ਅੰਦਰ ਰੱਖ ਕੇ ਗੁਰੂ ਅਮਰਦਾਸ ਨਿਰਭਉ ਹੋ ਗਏ, ਉਹਨਾਂ ਦੇ ਅੰਦਰੋਂ ਭੈ ਖਤਮ ਹੋ ਗਿਆ। ਔਰ ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ ਗੁਰੂ ਅਮਰਦਾਸ ਜੀ ਨੇ ਪਰਮਾਤਮਾ ਨੂੰ ਮਨ ਵਿੱਚ ਧਾਰਿਆ, ਟਿਕਾ ਲਿਆ। ਇਹ ਮਾਨੋ ਗੁਰੂ ਅਮਰਦਾਸ ਨੇ ਨੇਜਾ ਗੱਡ ਦਿੱਤਾ। ਨੇਜਾ ਵਰਛੇ ਨੂੰ ਕਹਿੰਦੇ ਨੇ, ਹਥਿਆਰ ਨੂੰ ਕਹਿੰਦੇ ਨੇ। ਪਰਮਾਤਮਾ ਪਰਮੇਸ਼ਰ ਨੂੰ ਗੁਰੂ ਦੇ ਸ਼ਬਦ ਦੇ ਜ਼ਰੀਏ ਆਪਣੇ ਹਿਰਦੇ 'ਚ ਵਸਾ ਲਿਆ, ਮਨ ਨੂੰ ਇਹ ਨੇਜਾ ਕਰ ਦਿੱਤਾ। ਅੱਗੇ ਕਹਿੰਦੇ ਨੇ ਕਾਮ ਕ੍ਰੋਧ ਲੋਭ ਮੋਹ ਅਪਤ, ਅਪਤ ਐੜਾ ਪੱਪਾ ਤੱਤੇ ਨੂੰ ਔਂਕੜ, ਐੜਾ ਪੱਪਾ ਇਕੱਠਾ, ਤੱਤੇ ਨੂੰ ਔਂਕੜ ਅਲੱਗ ਥੋੜ੍ਹਾ ਪਛੇਤਰ ਕਰ ਦੇਣਾ ਇਹਨੂੰ, ਤੱਤੇ ਨੂੰ ਔਂਕੜ ਪਛੇਤਰ। ਅਪਤ ਕਾਮ ਕ੍ਰੋਧ ਲੋਭ ਮੋਹ, ਅਪਤ ਭਾਵ ਆਪਾ ਭਾਵ ਹੰਕਾਰ, ਗੁਰੂ ਦੀ ਕਿਰਪਾ ਦੇ ਨਾਲ ਇਹ ਪੰਜੇ ਦੂਰ ਕਰ ਦਿੱਤੇ, ਮਿਟਾ ਦਿੱਤੇ, ਕਾਬੂ ਵਿੱਚ ਕਰ ਲਏ। ਪੰਚ ਦੂਤ ਵਿਖੰਡਿਓ, ਇਹਨਾਂ ਪੰਜਾਂ ਦੂਤਾਂ ਨੂੰ ਵਿਖੰਡਿਓ ਭਾਵ ਨਾਸ਼ ਕਰ ਦਿੱਤਾ, ਮਿਟਾ ਦਿੱਤਾ ਗੁਰੂ ਅਮਰਦਾਸ ਨੇ। ਤੋ ਇੱਥੇ ਪਾਠ ਹੈ ਐੜਾ ਪੱਪਾ ਤੱਤੇ ਨੂੰ ਔਂਕੜ ਅਪਤ, ਅਪ ਤ ਲਗ। ਤੋਂ ਪਹਿਲਾਂ ਅਸੀਂ ਦੇਖਿਆ ਸਭ ਤੋਂ ਪਹਿਲੀ ਪੰਕਤੀ ਵਿੱਚ ਅਪਤ, ਦੂਜੀ ਪੰਕਤੀ ਵਿੱਚ ਅਸੀਂ ਵਿਚਾਰਿਆ ਆਪਤ, ਤੀਜੀ ਪੰਕਤੀ ਹੁਣ ਅਸੀਂ ਵਿਚਾਰ ਰਹੇ ਇੱਥੇ ਹੈ ਅਪਤ, ਅਪਤ। ਤੋਂ ਇਸ ਤਰੀਕੇ ਦੇ ਨਾਲ ਇੱਕੋ ਜਿਹੇ ਲਿਖੇ ਹੋਏ ਸ਼ਬਦ ਨੇ, ਪਰ ਇਹਨਾਂ ਦਾ ਪਾਠ ਅਰਥ ਅਨੁਸਾਰ ਇਸ ਤਰ੍ਹਾਂ ਅਲੱਗ-ਅਲੱਗ ਕਰਕੇ ਪੜ੍ਹਨਾ ਹੈ। ਸੋ ਸਤਿਗੁਰੂ ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਬਾਣੀ ਪੜ੍ਹਨ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।